ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਦੇਸ਼ ਵਿਦੇਸ਼ਾਂ 'ਚ ਬੈਠੇ ਪ੍ਰੋਗਰਾਮ Sikhi Di Shaan ਵੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਜੀ ਆਇਆਂ ਨੂੰ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਉਹ ਬੜੀ ਹੈਰਾਨਗੀ ਹੁੰਦੀ ਹੈ ਜਦੋਂ ਅਸੀਂ ਪੰਜਾਬ ਤੋਂ ਬਾਹਰ ਅਦਰ ਸਟੇਟਾਂ 'ਚ ਬੈਠੇ ਉਹਨਾਂ ਮਰਜੀਵੜੇ ਯੋਧਿਆਂ ਵੱਲ ਝਾਤ ਮਾਰਦੇ ਹਾਂ, ਉਹਨਾਂ ਵੱਲੋਂ ਕੀਤੇ ਹੋਏ ਕੰਮਾਂ ਵੱਲ ਝਾਤ ਮਾਰਦੇ ਹਾਂ ਤੇ ਸਾਡਾ ਵੀ ਸਿਰ ਝੁਕ ਜਾਂਦਾ ਹੈ। ਜੀ ਹਾਂ, ਅੱਜ ਇੱਕ ਇਹੋ ਜਿਹੀ ਸ਼ਖਸੀਅਤ ਜੋ ਕਿ ਵਿਸ਼ੇਸ਼ ਤੌਰ ਤੇ ਉੜੀਸਾ ਦੀ ਧਰਤੀ ਤੇ ਰਹਿ ਕੇ ਸਿੱਖ ਪੰਥ ਪ੍ਰਤੀ ਨਿਵੇਕਲਾ ਕਾਰਜ ਕੀਤਾ ਹੈ। ਮਾਣ ਮਹਿਸੂਸ ਕਰੀਏ ਇਹੋ ਜਿਹੇ ਮਰਜੀਵੜੇ ਯੋਧਿਆਂ ਤੇ ਕਿਹੋ ਜਿਹਾ ਕਾਰਜ ਹੈ। ਸਾਡੇ ਅਤੀ ਸਤਿਕਾਰਯੋਗ ਸਰਦਾਰ Surinderjit Singh ji. ਸੁਰਿੰਦਰ ਸਿੰਘ, ਤੁਹਾਡਾ ਸਵਾਗਤ ਜੀ, ਫਤਿਹ ਸਾਂਝ ਪਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦੇ ਹਾਂ, ਬਾਣੀ ਸਾਰੀ ਗੁਰਮੁਖੀ ਲਿਪੀ ਵਿੱਚ ਹੈ। ਇਹਨਾਂ ਨੇ ਵਿਸ਼ੇਸ਼ ਤੌਰ ਤੇ ਇੱਕ ਨਹੀਂ ਅਨੇਕਾਂ ਭਾਸ਼ਾਵਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਦਾ ਲਿਪੀਅੰਤਰ ਕਰਕੇ ਸਾਡੇ ਸਾਹਮਣੇ ਰੱਖਿਆ ਹੈ, ਤਾਂ ਜੋ ਉੱਥੋਂ ਦੇ ਲੋਕ ਆਪਣੀ ਬੋਲੀ ਵਿੱਚ, ਜਿਸ ਬੋਲੀ 'ਚ ਉਹ ਗੱਲ ਕਰਦੇ ਨੇ, ਉਸ ਬੋਲੀ ਦੇ ਵਿੱਚ Gurbani ਪੜ੍ਹ ਸਕਣ। ਇੱਕ ਨਹੀਂ ਅਨੇਕਾਂ ਭਾਸ਼ਾਵਾਂ ਦੇ ਵਿੱਚ ਤੁਸੀਂ ਲਿਪੀਅੰਤਰਨ ਕੀਤਾ, ਜ਼ਿਹਨ 'ਚ ਖਿਆਲ ਕਿਵੇਂ ਆਇਆ?
ਇਹ ਸਾਡੇ ਉੱਥੇ ਨਾ ਸੈਟਰਡੇ ਨੂੰ ਉਹਦੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ ਲੇਡੀਜ਼, ਅਤੇ ਉਹਦੇ ਵਿੱਚ ਕੁਛ ਲੇਡੀਜ਼ ਇਸ ਤਰ੍ਹਾਂ ਦੀਆਂ ਸੀ ਜਿਹਨਾਂ ਕੋਈ ਗੁਰਮੁਖੀ ਨਹੀਂ ਆਉਂਦੀ ਸੀ, ਅਤੇ ਉਹ ਪਾਠ ਕਰਨਾ ਚਾਹੁਣ ਤਾਂ ਪਾਠ ਨਹੀਂ ਕਰ ਸਕਦੀਆਂ ਸੀ ਉਹ। ਅਤੇ ਮੇਰੀ ਘਰਵਾਲੀ ਉਹ ਵੀ ਉੱਥੇ ਰੈਗੂਲਰ ਪ੍ਰਾਇ ਜਾਂਦੇ ਆ, ਅਤੇ ਉਹਨਾਂ ਨੇ ਮੈਨੂੰ ਇੱਕ ਵਾਰੀ ਕਿਹਾ ਕਿ ਉਹ ਸ਼ਬਦ ਵਗੈਰਾ ਵੀ ਪੜ੍ਹਦੇ ਹੁੰਦੇ ਸੀ, ਅਤੇ ਉਹ ਕਹਿੰਦੇ ਵੀ ਸਾਡੇ ਨਾਲ ਦੀਆਂ ਕੁਛ ਲੇਡੀਜ਼ ਹੈਗੀਆਂ ਜਿਹਨਾਂ ਨੂੰ ਕਿ ਗੁਰਮੁਖੀ ਨਹੀਂ ਆਉਂਦੀ ਆ, ਅਤੇ ਤੁਸੀਂ ਉਹਨੂੰ ਉੜੀਆ ਵਿੱਚ ਸ਼ਬਦ ਲਿਖ ਦਿਓ ਕਿ ਉੜੀਆ ਵਿੱਚ ਪੜ੍ਹ ਲੈਣਗੇ, ਲੋਕਲ ਭਾਸ਼ਾ ਉੱਥੇ ਉੜੀਆ ਹੈ, ਅਤੇ ਉਹ ਉੜੀਆ ਵਿੱਚ ਸ਼ਬਦ ਪੜ੍ਹ ਕੇ ਉਹ ਉੱਥੇ ਕੀਰਤਨ ਕਰਨਗੇ।
ਜੀ ਜੀ
ਅਤੇ ਮੈਂ ਕਿਹਾ ਠੀਕ ਹੈ। ਅਤੇ ਮੈਂ ਫਿਰ ਉਹ ਸ਼ਬਦ ਜਿਹੜਾ ਇਹਨਾਂ ਸਭ ਤੋਂ ਪਹਿਲੇ ਗੁਰੂ ਅਰਜਨ ਦੇਵ ਜੀ ਦਾ ਸ਼ਬਦ ਮੰਗਿਆ ਸੀ ਮੇਰੇ ਕੋਲੋਂ। ਜਦੋਂ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਗੁਰੂ ਆਉਂਦਾ ਤਾਂ ਉਦੋਂ ਪੜ੍ਹਦੇ ਆ ਉਹ, ਜਿਨ ਜਪਿਓ ਗੁਰੂ ਅਰਜਨ ਦੇਵ ਕਰਕੇ ਜਿਹੜਾ ਆਉਂਦਾ।
ਜੀ ਜੀ ਜੀ।
ਅਤੇ ਮੈਂ ਉਹ ਫਿਰ ਉਹ ਲਿਖ ਕੇ ਅਤੇ ਕਿੰਨੀਆਂ ਕਾਪੀਆਂ ਪ੍ਰਿੰਟ ਕਰਕੇ ਉਹਨਾਂ ਨੂੰ ਦੇ ਦਿੱਤੀਆਂ ਉੜੀਆ ਭਾਸ਼ਾ ਵਿੱਚ, ਅਤੇ ਉਹ ਬੜੇ ਖੁਸ਼ ਹੋਏ ਕਿ ਉਹ ਉੜੀਆ ਭਾਸ਼ਾ ਜਿਹੜਾ ਉਹਦਾ ਆਮ ਉਹਦਾ ਗੁਰਮੁਖੀ ਪੜ੍ਹ ਨਹੀਂ ਸਕਦੇ ਸੀ ਉਹ, ਅਤੇ ਉਹ ਪੜ੍ਹਨ ਲੱਗ ਪਏ ਉਹ।
ਉੜੀਆ ਭਾਸ਼ਾ ਦੇ ਵਿੱਚ। ਬਿਲਕੁਲ ਜੀ। ਤੁਸੀਂ ਉਸ ਸ਼ਬਦ ਦੀ ਲਿਪੀਅੰਤਰ ਕਰਕੇ।
ਜੀ ਜੀ, ਲਿਪੀਆਂ ਤਾਂ ਉੜੀਆ ਵਿੱਚ ਦੇ ਦਿੱਤਾ ਉਹਨਾਂ ਨੂੰ, ਤਾਂ ਉੜੀਆ ਵਿੱਚ ਜਿਸ ਤਰ੍ਹਾਂ ਆਪਾਂ ਗੁਰਮੁਖੀ ਪੜ੍ਹਦੇ ਹਾਂ ਉਹ ਸੇਮ ਉਸੇ ਤਰ੍ਹਾਂ ਹੀ ਉੜੀਆ ਵਿੱਚ ਪੜ੍ਹਨ ਲੱਗ ਪਏ ਉਹ।
ਜੀ
ਅਤੇ ਉਹ ਜਦੋਂ ਇੱਕ ਦਿੱਤਾ ਤਾਂ ਫਿਰ ਹੋਰ ਡਿਮਾਂਡ ਆਈ ਥੋੜ੍ਹੀ ਜਿਹੀ, ਹੋਰ ਵੀ ਸ਼ਬਦ ਜਿਹੜੇ ਉਹਨਾਂ ਨੂੰ ਪਸੰਦ ਸੀਗੇ, ਜਿਹੜੇ ਕਿ ਉਹ ਗੁਰਮੁਖੀ ਨਹੀਂ ਪੜ੍ਹ ਸਕਦੇ ਸੀ, ਉਹਨਾਂ ਨੂੰ ਯਾਦ ਆਉਂਦਾ ਸੀ, ਕਦੀ ਕਦੀ ਭੁੱਲ ਜਾਂਦੇ ਸੀ ਬੋਲਣ ਲੱਗਿਆਂ ਕਈ ਵਾਰੀ।
ਜੀ,
ਉਹ ਕੀ ਹੈ, ਗੁਰਮੁਖੀ ਦਾ ਸ਼ਬਦ ਹੈ ਅਤੇ ਉਹ ਉੜੀਆ ਵਾਲੇ ਹੈ, ਅਤੇ ਉਹ ਫਿਰ ਕਈ ਵਾਰੀ ਉਹ ਸ਼ਬਦ ਇੱਧਰ ਉੱਧਰ ਹੋ ਜਾਂਦਾ ਸੀ, ਅਤੇ ਉਸ ਕਾਰਨ ਉਹਨਾਂ ਨੂੰ ਕੀ ਆ, ਸਾਹਮਣੇ ਲਿਖਿਆ ਹੁੰਦਾ ਸੀ ਤਾਂ ਉਹ ਪੜ੍ਹ ਕੇ ਭੁੱਲ ਨਹੀਂ ਸਕਦੇ ਸੀ ਉਹ।
ਬਿਲਕੁਲ ਜੀ, ਬਿਲਕੁਲ।
ਅਤੇ ਉਹਨਾਂ ਨੇ ਕਿਹਾ ਨਹੀਂ ਹੋਰ ਸ਼ਬਦ ਵੀ ਲਿਖ ਕੇ ਦਿਓ, ਹੋਰ ਸ਼ਬਦ ਕੋਈ ਲਿਖ ਕੇ ਦਿੱਤੇ। ਇਸ ਤਰ੍ਹਾਂ ਫਿਰ ਮੇਰੇ ਦਿਮਾਗ 'ਚ ਆਇਆ ਕਿ ਜਪਜੀ ਸਾਹਿਬ ਲਿਖ ਦਿੰਦੇ ਹਾਂ, ਉਹ ਜਪਜੀ ਸਾਹਿਬ ਲਿਖਿਆ।
Surinderjit Singh, ਤੁਹਾਨੂੰ ਇੱਥੇ ਮੈਂ ਥੋੜ੍ਹਾ ਰੁਕਣਾ ਚਾਹਾਂਗਾ।
ਹਾਂ,
ਤੁਸੀਂ ਆਖਿਆ ਕਿ ਮੈਂ ਜਪਜੀ ਸਾਹਿਬ ਵੀ ਲਿਪੀਅੰਤਰ ਕਰਕੇ ਸੰਗਤ ਦੀ ਝੋਲੀ ਪਾਇਆ। ਤੁਹਾਡਾ ਪੰਜਾਬ ਦੇ ਖਿੱਤੇ ਨਾਲ ਕੋਈ ਸੰਬੰਧ ਨਹੀਂ ਹੈ, ਤੁਸੀਂ ਵਿਸ਼ੇਸ਼ ਤੌਰ 'ਤੇ ਉੜੀਸਾ ਤੋਂ ਸੰਬੰਧ ਰੱਖਦੇ ਹੋ। ਲੰਬਾ ਸਮਾਂ ਤੁਸੀਂ ਉੱਥੇ ਰਹੇ, ਉੱਥੇ ਕਾਰਜ ਕੀਤਾ, ਉੱਥੇ ਤੁਹਾਡਾ ਕਿੱਤਾ ਹੈ।
ਪੰਜਾਬੀ ਤੁਹਾਨੂੰ ਆਉਂਦੀ ਸੀ ਤੇ ਉੜੀਆ ਭਾਸ਼ਾ ਤੁਸੀਂ ਉੱਥੇ ਸਿੱਖੀ। ਪੰਜਾਬੀ ਤੋਂ ਬਾਅਦ ਇੱਕਦਮ ਅਦਰ ਲੈਂਗੁਏਜ ਸਿੱਖਣਾ ਆਸਾਨ ਨਹੀਂ। ਤੁਸੀਂ ਪਹਿਲੇ ਸਿੱਖੀ ਤੇ ਤਾਂ ਤੁਸੀਂ ਲਿਪੀਅੰਤਰ ਕਰ ਸਕੇ।
ਜੀ।
ਕਿੰਨਾ ਕੁ ਸਮਾਂ ਲੱਗਿਆ ਉੜੀਆ ਭਾਸ਼ਾ ਸਿੱਖਣ ਲਈ?
ਤੁਸੀਂ ਸ਼ਾਇਦ ਯਕੀਨ ਨਹੀਂ ਕਰੋਗੇ, ਮੈਂ ਸਿਰਫ 7 ਦਿਨ ਵਿੱਚ ਉੜੀਆ ਸਿੱਖੀ ਸੀ।
ਕਿਆ ਬਾਤ ਹੈ, ਬਹੁਤ ਖੂਬ।
ਸ਼ਾਇਦ ਕੋਈ ਵੀ ਯਕੀਨ ਨਹੀਂ ਕਰੇਗਾ। ਉਹਦੇ ਵਿੱਚ ਮੈਨੂੰ ਸੁਵਿਧਾ ਕੀ ਹੋਈ ਕਿ ਬੋਲਣੀ ਆਉਂਦੀ ਸੀਗੀ ਮੈਨੂੰ, ਅਤੇ ਕੋਈ ਵੀ ਭਾਸ਼ਾ ਅਗਰ ਤੁਸੀਂ ਬੋਲਣੀ ਅਗਰ ਸਿੱਖ ਲੈਂਦੇ ਹੋ ਪਹਿਲੇ, ਤਾਂ ਉਹਦੀ ਲਿਪੀ ਵਗੈਰਾ ਅਤੇ ਲਿਖਣੀ ਪੜ੍ਹਨੀ ਫਿਰ ਉਹ ਜ਼ਿਆਦਾ ਟਾਈਮ ਨਹੀਂ ਲੱਗਦਾ, ਕਿ ਉਹ ਤੁਹਾਨੂੰ ਅਰਥ ਉਹਦਾ ਸਮਝ ਆ ਜਾਏਗਾ ਤੁਸੀਂ ਕੀ ਪੜ੍ਹ ਰਹੇ ਹੋ।
ਜ਼ਿਆਦਾ ਟਾਈਮ ਲੱਗਦਾ। ਕਿਆ ਬਾਤ ਹੈ,
ਅਗਰ ਤੁਹਾਨੂੰ ਬੋਲਣੀ ਨਹੀਂ ਆਉਂਦੀ, ਫਿਰ ਉਹਦਾ ਤੁਸੀਂ ਜੇ ਪੜ੍ਹ ਵੀ ਸਕੋ ਤਾਂ ਉਹਦਾ ਅਰਥ ਨਹੀਂ ਸਮਝ ਸਕੋਗੇ ਤੁਸੀਂ।
ਕਿਆ ਬਾਤ ਹੈ, ਬਹੁਤ ਖੂਬ।
ਉਹਦੇ ਕਰਕੇ ਮੈਨੂੰ ਉੜੀਆ ਸਿੱਖਣ ਵਿੱਚ ਜ਼ਿਆਦਾ ਪ੍ਰੋਬਲਮ ਨਹੀਂ ਆਈ ਅਤੇ ਲਿਖਣ ਵਿੱਚ ਵੀ ਮੈਨੂੰ ਪ੍ਰੋਬਲਮ, ਕਿਉਂ ਅਲਫਾਬੈਟ ਵਗੈਰਾ ਵਾਸਤੇ ਕਿਤਾਬਾਂ ਮਿਲਦੀਆਂ ਮਾਰਕੀਟ ਵਿੱਚ, ਉਹਨਾਂ ਤੋਂ ਮੈਨੂੰ ਬਹੁਤ ਸੁਵਿਧਾ ਹੋ ਗਈ ਅਤੇ ਅੱਖਰਾਂ ਦੀ ਪਛਾਣ ਵੀ ਬਹੁਤ ਜਲਦੀ ਹੋ ਗਈ।
ਜੀ।
ਉਹਦੇ ਕਰਕੇ ਮੈਨੂੰ ਟਾਈਪ ਕਰਨ ਨੂੰ ਕੋਈ ਜ਼ਿਆਦਾ ਪ੍ਰੋਬਲਮ ਨਹੀਂ ਹੋਈ।
ਤੁਸੀਂ ਫਿਰ ਸ਼ਬਦਾਂ ਤੋਂ ਬਾਅਦ ਜਪਜੀ ਸਾਹਿਬ ਦਾ ਲਿਪੀਅੰਤਰ ਕਰਨਾ ਸ਼ੁਰੂ ਕਰ ਦਿੱਤਾ।
ਹਾਂਜੀ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ ਸੰਗਤਾਂ ਦਾ?
ਸੰਗਤਾਂ ਦਾ ਸਪੋਰਟ ਤਾਂ ਇੱਦਾਂ ਕਿ ਉਹਨਾਂ ਨੂੰ ਤਾਂ ਇਹ ਚੀਜ਼ਾਂ ਚਾਹੀਦੀਆਂ ਸੀ ਕਿ ਲੋਕਲ ਵਾਲੇ ਜਿਹੜੇ ਆ ਉਹ ਗੁਰਮੁਖੀ ਸੁਵਿਧਾ ਥੋੜ੍ਹੀ ਘੱਟ ਮਿਲਦੀ ਹੈ ਸਿੱਖਣ ਲਈ।
ਜੀ
ਸਕੂਲਾਂ ਵਿੱਚ ਬੱਚੇ ਜਿਹੜੇ ਪੜ੍ਹਦੇ ਆ ਉਹ ਹਿੰਦੀ, ਅੰਗਰੇਜ਼ੀ ਅਤੇ ਉੜੀਆ ਲੋਕਲ ਭਾਸ਼ਾ ਪੜ੍ਹਦੇ ਆ।
ਬਿਲਕੁਲ,
ਗੁਰਮੁਖੀ ਭਾਸ਼ਾ ਜਿਹੜੀ ਆਪਾਂ ਸਿਰਫ ਗੁਰਦੁਆਰੇ ਇੱਕ ਥੋੜ੍ਹਾ ਬਹੁਤ ਉਪਰਾਲਾ ਕਰੀਏ ਤਾਂ ਹੀ ਹੋ ਸਕਦਾ, ਬਾਹਰੋਂ ਕੋਈ ਚਾਂਸ ਨਹੀਂ ਉਹਨਾਂ ਨੂੰ ਗੁਰਮੁਖੀ ਪੜ੍ਹਨ ਦਾ।
Gurdwara ਤੱਕ ਸੀਮਤ ਹੈ। ਬਿਲਕੁਲ ਜੀ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ, ਜਿੱਥੇ ਮੈਂ ਤੁਹਾਨੂੰ ਚਾਹੁੰਦਾ ਥੋੜ੍ਹੀ ਜਿਹੀ ਬੇਨਤੀ ਕਰਨਾ ਚਾਹਾਂਗਾ, ਜੇਕਰ ਤੁਹਾਡਾ ਸੰਬੰਧ ਪੰਜਾਬ ਦੀ ਧਰਤੀ ਨਾਲ ਹੈ, ਪੰਜਾਬ ਦੇ ਖੇਤਰ ਨਾਲ ਹੈ, ਪੰਜਾਬ ਵਿੱਚ ਆਮ ਗੁਰਮੁਖੀ ਬੋਲੀ ਜਾਂਦੀ ਹੈ। ਜੇਕਰ ਤੁਸੀਂ ਪੰਜਾਬ ਤੋਂ ਬਾਹਰ ਰਹਿ ਕੇ ਇਸ ਪ੍ਰੋਗਰਾਮ ਦਾ ਆਨੰਦ ਲੈ ਰਹੇ ਹੋ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਕੋਸ਼ਿਸ਼ ਕਰੀਏ ਆਪਣੇ ਘਰਾਂ ਦੇ ਵਿੱਚ ਗੁਰਮੁਖੀ ਵਿੱਚ ਗੱਲ ਕਰੀਏ, ਪੰਜਾਬੀ 'ਚ ਗੱਲ ਕਰੀਏ, ਤਾਂ ਜੋ ਸਾਡੇ ਬੱਚੇ ਬੱਚੀਆਂ ਨੂੰ Gurbani ਪੜ੍ਹਨ ਵਿੱਚ ਆਸਾਨੀ ਮਿਲੇ, ਉਹ ਗੁਰੂ ਗ੍ਰੰਥ ਸਾਹਿਬ ਨਾਲ ਆਪਣਾ ਰਿਸ਼ਤਾ ਕਾਇਮ ਕਰ ਸਕਣ। Surinderjit Singh ji, ਅਕਸਰ ਦੇਖਿਆ ਜਾਂਦਾ ਹੈ ਕਿ ਜਦੋਂ ਅਦਰ ਲੈਂਗੁਏਜ 'ਚ ਗੱਲ ਆਉਂਦੀ ਹੈ, Gurbani ਦਾ ਮਸਲਾ ਹੈ, ਧਰਮ ਦਾ ਮਸਲਾ ਹੈ, ਕਿਤੇ ਅੰਦਰ ਮਨ ਵਿੱਚ ਡਰ ਵੀ ਰਹਿੰਦਾ ਵੀ ਕਿਤੇ Gurbani ਲਾਵਾਂ ਜਾਂ ਲਗਾ ਮਾਤਰਾ ਵਿੱਚ ਕੋਈ ਗੱਲ ਗਲਤ ਨਾ ਆ ਜੇ, ਕਿਤੇ ਗੜਬੜ ਨਾ ਹੋ ਜਾਵੇ।
ਜੀ।
ਤੁਸੀਂ ਕਿਤੇ ਚੈੱਕ ਵੀ ਕਰਾਇਆ?
ਉਹ ਸਭ ਤੋਂ ਪਹਿਲੇ ਡਰ ਉਹੀ ਸੀ ਮੇਰੇ ਦਿਮਾਗ 'ਚ, ਕਿਉਂ ਕੋਈ ਵੀ ਲਗਾ ਮਾਤਰਾ ਜਿਹੜੇ ਨੇ ਇੱਕ ਵੀ ਇੱਧਰ ਉੱਧਰ ਹੋ ਜਾਵੇ, ਉਹਦਾ ਅਰਥ ਦਾ ਹੋਰ ਹੀ ਕੁਝ ਬਣ ਜਾਂਦਾ, ਉਹ ਅਸਲੀ ਅਰਥ ਕਿਤੇ ਰਹਿ ਜਾਂਦਾ ਅਤੇ ਉਹ ਦੂਸਰਾ ਅਰਥ ਨਿਕਲ ਜਾਂਦਾ।
ਬਿਲਕੁਲ ਜੀ,
ਅਤੇ ਉਹ ਚੀਜ਼ ਕਿ ਅਸੀਂ ਭੁੱਲਣਹਾਰ ਹਾਂ, ਇਨਸਾਨ ਹਾਂ, ਗਲਤੀਆਂ ਹੁੰਦੀਆਂ ਹੈ ਜ਼ਰੂਰ, ਪਰ ਕੋਸ਼ਿਸ਼ ਕਰਨੀ ਸਾਡਾ ਫਰਜ਼ ਬਣਦਾ ਪਹਿਲੇ।
ਬਿਲਕੁਲ ਜੀ, ਬਿਲਕੁਲ
ਅਗਰ ਅਸੀਂ ਕੋਸ਼ਿਸ਼ ਨਹੀਂ ਕਰਾਂਗੇ ਤਾਂ ਅਗਾਂਹ ਅੱਗੇ ਕੰਮ ਚੱਲਦਾ ਨਹੀਂ ਹੈ। ਅਤੇ ਮੈਂ ਉਹ ਸਾਰਾ ਗੁਰੂ ਗ੍ਰੰਥ ਸਾਹਿਬ ਜਦੋਂ ਸਰ ਇਹ ਪਹਿਲੇ ਜਪਜੀ ਸਾਹਿਬ ਲਿਖਿਆ ਸੀ, ਫਿਰ ਸੁਖਮਨੀ ਸਾਹਿਬ ਵੀ ਲਿਖ ਦਿੱਤਾ, ਆਨੰਦ ਸਾਹਿਬ, ਇਸ ਤਰ੍ਹਾਂ ਸਾਰੀਆਂ ਆਪਣੇ ਲਿਖ।
ਜੀ।
ਫਿਰ ਮੇਰੇ ਮਨ 'ਚ ਆਇਆ ਕਿਉਂ ਨਾ ਪੂਰਾ ਗੁਰੂ ਗ੍ਰੰਥ ਸਾਹਿਬ ਜੀ ਕਿਉਂ ਨਾ ਲਿਖਿਆ ਜਾਵੇ, ਫਿਰ ਸਾਰਾ ਹੀ ਲਿਖ ਦਿੱਤਾ।
ਕਿਆ ਬਾਤ ਹੈ,
ਮੈਨੂੰ ਪੂਰਾ ਇੱਕ ਸਾਲ ਲੱਗਾ ਲਿਖਣ ਨੂੰ।
ਪੂਰਾ ਗੁਰੂ ਗ੍ਰੰਥ ਸਾਹਿਬ।
ਜੀ, ਪੂਰਾ ਇੱਕ ਦਿਨ ਵਿੱਚ ਪ੍ਰਾਇ 2 ਘੰਟੇ ਮੈਂ ਸਵੇਰੇ ਬੈਠਦਾ ਸੀ, ਸਵੇਰੇ 6 ਤੋਂ ਲੈ ਕੇ 8 ਵਜੇ ਤਾਈਂ ਰੈਗੂਲਰ ਬੈਠਦਾ ਸੀ, ਅਤੇ ਉਹਦੇ ਵਿੱਚ ਮੁਸ਼ਕਿਲ ਨਾਲ 4 ਜਾਂ 5 ਅੰਕ ਉਹਦੇ ਕੰਪਲੀਟ ਹੁੰਦੇ ਸੀ ਡੇਲੀ।
ਅਤੇ ਉਹ ਰੈਗੂਲਰ ਲੱਗਾ ਰਿਹਾ, ਲੱਗਾ ਰਿਹਾ, ਉਹ ਵਾਹਿਗੁਰੂ ਦੀ ਕਿਰਪਾ ਸੀਗੀ। ਉਹ ਇੱਕ ਜਨੂੰਨ ਜਿਹਾ ਦਿਮਾਗ 'ਚ ਆ ਜਾਂਦਾ ਨਾ, ਪਾਗਲਪਨ ਜਿਹਨੂੰ ਕਹਿੰਦੇ,
ਵੀ ਕਿਹਾ ਜਾਂਦਾ ਵੀ ਕੁਝ ਕਰਨਾ ਹੋਵੇ ਤੇ ਅਸੀਂ ਕਾਰਜ ਵਾਸਤੇ ਹਮਲਾ ਮਾਰੀਏ ਤੇ ਸਤਿਗੁਰੂ ਪਾਤਸ਼ਾਹ ਆਪ ਸੇਵਾ ਕਰਵਾ ਲੈਂਦੇ ਨੇ।
ਉਹ ਇੱਕ ਡੈਡੀਕੇਸ਼ਨ, ਹਾਂਜੀ, ਡੈਡੀਕੇਸ਼ਨ ਇੱਕ ਪਾਗਲਪਨ ਦਿਮਾਗ, ਨਹੀਂ ਹੁਣ ਕਰਨਾ ਹੀ ਹੈ ਇਹ, ਉਸ ਇਸ ਤਰ੍ਹਾਂ ਦਿਮਾਗ 'ਚ ਆਇਆ, ਹੌਲੀ ਹੌਲੀ ਲੱਗਾ ਰਿਹਾ, ਹਟਿਆ ਨਹੀਂ। ਮੈਨੂੰ ਕੰਪਿਊਟਰ ਵੀ ਬਹੁਤ ਤੰਗ ਕਰਦਾ ਰਿਹਾ, ਮਹੀਨੇ ਦੋ ਮਹੀਨੇ ਪਿੱਛੋਂ ਉਹਨੇ ਕਰੈਸ਼ ਹੋਣਾ, ਫਿਰ ਉਹਦੀ ਸੋਫਟਵੇਅਰ ਫੇਲ ਹੋਣੀ, ਫਿਰ ਉਹ 4-5 ਦਿਨ ਫਿਰ ਲੇਟ ਹੋਣਾ, ਇਸ ਤਰ੍ਹਾਂ।
ਪਰ ਕਾਰਜ ਰੁਕਿਆ ਨਹੀਂ, ਕਾਰਜ ਨਕਲਾ ਕਰਦੇ ਰਹੇ।
ਨਹੀਂ, ਉਹ ਔਕੜਾਂ ਆਉਂਦੀਆਂ ਰਹੀਆਂ, ਮੈਂ ਚੱਲਦਾ ਰਿਹਾ, ਬੰਦ ਨਹੀਂ ਕੀਤਾ ਕੰਮ।
ਕਿਆ ਬਾਤ ਹੈ, ਬਹੁਤ ਖੂਬ।
ਅਤੇ ਜਦੋਂ ਕਿਤੇ ਬਾਹਰ ਜਾਣਾ 2, 4, 5 ਦਿਨ ਸਾਲ, ਉਦੋਂ ਕਿਤੇ ਬੰਦ ਹੋਣਾ ਕੰਮ, ਨਹੀਂ ਤਾਂ ਜਦੋਂ ਬਹਿਣਾ ਉੱਥੇ ਰਹਿਣਾ ਵਾਲਾ ਮੇਰਾ ਰੈਗੂਲਰ ਕੰਮ ਸੀਗਾ ਇਹ। ਸਵੇਰੇ ਨਹਾ ਧੋ ਕੇ ਪਾਠ ਕਰਕੇ ਸਵੇਰੇ 6 ਤੋਂ ਲੈ ਕੇ 8 ਵਜੇ ਤਾਈਂ ਇਹ ਬਿਨਾਗਾ ਮੇਰਾ ਕੰਮ, ਜਿਸ ਤਰ੍ਹਾਂ ਕਿ ਆਮ ਦੂਸਰੇ ਕੰਮ ਹੁੰਦੇ ਆ, ਇੱਕ ਰੈਗੂਲਰ ਕੰਮ ਸੀ।
ਅਕਸਰ ਵੇਖਿਆ ਜਾਂਦਾ Surinderjit Singh ji, ਜਦੋਂ ਕੋਈ ਕਾਰਜ ਕਰਨਾ ਹੋਵੇ ਤੇ ਕਿਤੇ ਨਾ ਕਿਤੇ ਸਾਨੂੰ ਕੋਈ ਉਸ ਕਾਰਜ ਕਰਨ ਵਾਸਤੇ ਸਾਨੂੰ ਕੋਈ ਉਤਸ਼ਾਹਤ ਕਰਦਾ ਹੈ, ਕਿਤੋਂ ਪ੍ਰੇਰਨਾ ਮਿਲਦੀ ਹੈ, ਮੇਰੇ ਤੋਂ ਵੀ ਇਹ ਕਾਰਜ ਹੋਣਾ ਚਾਹੀਦਾ, ਮੈਂ ਵੀ ਇਹ ਕਾਰਜ ਕਰਾਂਗਾ। ਕਿਤੇ ਇਹੋ ਜਿਹੀ ਚਿਣਕ ਲੱਗੀ?
ਤਿੰਨ ਕੁ ਇਸ ਤਰ੍ਹਾਂ ਜੀ, ਉਤਸ਼ਾਹ ਤਾਂ ਘਰ ਵਾਲੇ ਕੋਲੋਂ ਮਿਲਦਾ ਹੁੰਦਾ ਜ਼ਿਆਦਾ, ਕੁਝ ਬਾਹਰੋਂ ਵੀ ਮਿਲਦਾ ਹੈ। ਘਰ ਵਾਲੇ ਕੋਲੋਂ ਮੈਨੂੰ ਜ਼ਿਆਦਾ ਮਿਲਿਆ।
ਜੀ।
ਉਹਨਾਂ ਨੂੰ ਜਦੋਂ ਪਤਾ ਲੱਗਿਆ, ਉਹ ਲਿਖ ਰਹੇ, ਕਹਿੰਦੇ ਬਹੁਤ ਵਧੀਆ, ਉਹਨਾਂ ਨੇ ਮੈਨੂੰ ਡਿਸਟਰਬ ਵੀ ਨਹੀਂ ਕਰਦੇ ਸੀ।
ਆਲੇ ਦੁਆਲੇ ਦਾ ਮਾਹੌਲ ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਤੁਸੀਂ ਬਕਾਇਦਾ ਪ੍ਰਬੰਧਕ ਕਮੇਟੀ ਵਿੱਚ ਵੀ ਵਿਚਰਦੇ ਹੋ, ਉੜੀਸਾ ਦੀ ਜਿਹੜੀ ਸਿੱਖ ਸੰਗਤ ਹੈ ਉਹਨਾਂ ਵਿੱਚ ਵੀ ਬਕਾਇਦਾ ਤੁਹਾਡਾ ਰੁਤਬਾ ਹੈ।
ਹਾਂਜੀ,
ਆਲੇ ਦੁਆਲੇ ਦਾ ਮਾਹੌਲ ਨੇ ਤੁਹਾਨੂੰ ਕਿਸ ਤਰ੍ਹਾਂ ਦਾ ਉਤਸ਼ਾਹਤ ਕੀਤਾ?
ਮਾਹੌਲ ਐਕਚੁਅਲੀ ਇਹ ਚੀਜ਼ਾਂ ਅਜੇ ਮੈਂ ਬਹੁਤ ਜ਼ਿਆਦਾ ਐਡਵਰਟਾਈਜ਼ਮੈਂਟ ਨਹੀਂ ਕੀਤੀਆਂ ਸੀ।
ਜੀ।
ਬੋਰਡ ਵਿੱਚ, ਉੜੀਸਾ Sikh Community ਬੋਰਡ ਵਿੱਚ ਕਈ ਵਾਰ ਗੱਲ ਹੋਈ ਮੇਰੀ, ਇਸ ਚੀਜ਼ ਨੂੰ ਲੈ ਕੇ ਡਰਦੇ ਰਹੇ ਬਹੁਤ।
ਵੀ ਧਰਮ ਦਾ ਮਸਲਾ ਹੈ, Gurbani ਦੀ ਗੱਲ ਹੈ।
ਜੀ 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 ਜੀ। ਅਤੇ ਉਹਨਾਂ ਨੂੰ ਜਦ ਮੈਂ ਦੱਸਿਆ, ਇਹ ਕਹਿੰਦੇ ਬਈ ਇਹ ਤਾਂ ਕਮੇਟੀ ਵਾਲਿਆਂ ਦਾ ਹੀ ਕੰਮ ਹੈ, ਉਹੀ ਇਹਨੂੰ ਮਤਲਬ ਦੇਖ ਸਕਦੇ ਆ ਜੀ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਸੱਚਮੁੱਚ ਜਦੋਂ ਧਰਮ ਦਾ ਮਸਲਾ ਆਉਂਦਾ ਕਿਤੇ ਨਾ ਕਿਤੇ ਅਸੀਂ ਆਪਣੇ ਪੈਰ ਪਿੱਛੇ ਖਿੱਚ ਲੈਂਦੇ ਹਾਂ।
ਅਤੇ
ਕਮੇਟੀ ਕੀ ਆਖੇਗੀ, ਸਿੱਖ ਸੰਗਤ ਕੀ ਆਖੇਗੀ, ਜਾਂ ਗੁਰੂ ਦੇ ਡਰ ਭੈ ਵਿੱਚ ਅਸੀਂ ਇਹ ਕਾਰਜ ਨਹੀਂ ਕਰ ਪਾਉਂਦੇ। ਪਰੰਤੂ ਮੁਬਾਰਕਬਾਦ ਸਾਡੇ ਅਤੀ ਸਤਿਕਾਰਯੋਗ ਸਰਦਾਰ Surinderjit Singh, ਜਿਨ੍ਹਾਂ ਨੇ ਨਿਵੇਕਲਾ ਕਾਰਜ ਕੀਤਾ, ਉੱਥੋਂ ਦੀ ਕਮਿਊਨਿਟੀ ਨੂੰ Gurbani ਨਾਲ ਜੋੜਨ ਵਾਸਤੇ ਉਹਨਾਂ ਦੀ ਲੈਂਗੁਏਜ ਵਿੱਚ ਸਮੁੱਚਾ ਗੁਰੂ ਗ੍ਰੰਥ ਸਾਹਿਬ ਤਿਆਰ ਕੀਤਾ। ਗੁਰੂ ਕੀ ਪਿਆਰੀ ਸਾਧ ਸੰਗਤ ਜੋ ਵਿਸ਼ੇਸ਼ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਦੀ, ਥੋੜ੍ਹਾ ਸਮਾਂ ਪਹਿਲਾਂ ਹੀ ਸਾਨੂੰ ਵੀ ਪਤਾ ਲੱਗਿਆ ਕਿ ਸ਼੍ਰੋਮਣੀ Gurdwara ਪ੍ਰਬੰਧਕ ਕਮੇਟੀ ਵੱਲੋਂ ਸਰਦਾਰ Surinderjit Singh ਦਾ ਵਿਸ਼ੇਸ਼ ਤੌਰ ਤੇ ਸਨਮਾਨ ਵੀ ਕੀਤਾ ਗਿਆ, ਕਿਉਂਕਿ ਇਹ ਕਾਰਜ ਹੀ ਇੰਨਾ ਨਿਵੇਕਲਾ ਹੈ, ਇਹਨਾਂ ਦਾ ਸਨਮਾਨ ਬਣਨਾ ਅਤਿ ਜ਼ਰੂਰੀ ਸੀ। Surinderjit Singh ji, ਅਕਸਰ ਇਹ ਵੇਖਿਆ ਜਾਂਦਾ ਹੈ ਕਿ ਜਦੋਂ ਇਹ ਕਾਰਜ ਕਰਨਾ ਹੋਵੇ ਕਿਤੇ ਕੋਈ ਚੈੱਕ ਵੀ ਕਰਾਇਆ ਸ਼੍ਰੋਮਣੀ ਕਮੇਟੀ ਨੇ, ਕੋਈ ਟੀਮ ਭੇਜੀ ਬਕਾਇਦਾ, ਤੁਸੀਂ ਗੁਰੂ ਗ੍ਰੰਥ ਸਾਹਿਬ ਤਿਆਰ ਕਰ ਰਹੇ ਹੋ, ਉਹ ਪਵਿੱਤਰ ਧਰਮ ਗ੍ਰੰਥ ਤਿਆਰ ਕਰ ਰਹੇ ਹੋ ਜਿਹਦੇ ਸਾਹਮਣੇ ਸਾਰਾ ਸੰਸਾਰ ਸਿਜਦਾ ਕਰਦਾ ਹੈ।
ਨਹੀਂ, ਮੈਂ ਖੁਦ ਹੀ 4-5 ਵਾਰੀ ਚੈੱਕ ਕਰ ਚੁੱਕਾ ਇਸ ਨੂੰ, ਫਿਰ ਵੀ ਮੈਂ ਆਪਣੇ ਆਪ ਨੂੰ ਪੂਰਾ ਪਰਫੈਕਟ ਨਹੀਂ ਮੰਨ ਸਕਦਾ, ਕਿਉਂ ਕੋਈ ਵੀ ਪਰਫੈਕਟ ਨਹੀਂ ਹੈ ਐਕਚੁਅਲੀ ਦੇਖਿਆ ਜਾਏ ਤਾਂ।
ਜੀ ਬਿਲਕੁਲ ਜੀ।
ਅਤੇ ਸ਼ਾਇਦ ਅਜੇ ਵੀ ਕੁਛ ਲਗਾ ਮਾਤਰਾ ਮੇਰੇ ਵੱਲੋਂ ਟਾਈਪ ਕੀਤੀਆਂ ਹੋਈਆਂ ਜਿਹੜੀਆਂ ਕਿ ਗਲਤ ਹੋ ਸਕਦੀਆਂ, ਮੈਂ ਫਿਰ ਇੱਕ ਵਾਰ ਫਿਰ ਵੀ ਚੈੱਕ ਕਰਾਂਗਾ। ਪਰ ਇਹ ਇੱਕ ਦੋ ਬੰਦਾ ਅਗਰ ਹੋਰ ਵੀ ਚੈੱਕ ਕਰ ਲਓ, ਜ਼ਿਆਦਾ ਚੰਗਾ ਰਹਿੰਦਾ ਕਿ ਉਹਦੇ ਨਾਲ ਕੀ ਹੈ, ਕਈ ਚੀਜ਼ਾਂ ਅਸੀਂ ਅੱਖੋਂ ਪਰੋਖੇ ਹੋ ਜਾਂਦੀਆਂ। ਰੈਗੂਲਰ ਜਿਹੜਾ ਇੱਕ ਬੰਦਾ ਕੰਮ ਕਰਦਾ ਹੋਵੇ, ਦੂਸਰੇ ਬੰਦੇ ਅਗਰ ਚੈੱਕ ਕਰਨ, ਉਹ ਸਾਡੀਆਂ ਗਲਤੀਆਂ ਚੰਗੀ ਤਰ੍ਹਾਂ ਹੋਰ ਫੜ ਸਕਦੇ ਆ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ।
ਅਤੇ ਅਜੇ ਇਹਨਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਹੁੰਗਾਰਾ ਤਾਂ ਨਹੀਂ ਮਿਲਿਆ ਹੈ, ਪਰ ਮੈਂ ਕੋਸ਼ਿਸ਼ ਕਰ ਰਿਹਾ ਕਿ ਅਗਰ ਉਹ ਕਰਨ ਉਹ ਇਸ ਕੰਮ ਨੂੰ, ਤਾਂ ਹੋਰ ਜਲਦੀ ਹੋ ਜਾਏਗਾ। ਮੈਂ ਆਪਣੇ ਵੱਲੋਂ ਕਰ ਰਿਹਾ ਪੂਰਾ।
ਅਕਸਰ ਵੇਖਿਆ ਜਾਂਦਾ ਕਿ ਉਸ ਇਲਾਕੇ ਦੇ ਵਿੱਚ ਦੂਜੀਆਂ ਲੈਂਗੁਏਜ ਨੂੰ ਵੀ ਕਾਫੀ ਚੜ੍ਹਤ ਹੈ, ਜਿਵੇਂ ਤੇਲਗੂ ਦੀ ਗੱਲ ਕਰ ਲਈਏ, ਮਰਾਠੀ ਦੀ ਗੱਲ ਕਰ ਲਈਏ।
ਹਾਂਜੀ ਜੀ,
ਕੀ ਉੜੀਆ ਭਾਸ਼ਾ ਤੋਂ ਇਲਾਵਾ ਹੋਰ ਕਿਸੇ ਭਾਸ਼ਾ ਦੇ ਵਿੱਚ ਤੁਸੀਂ ਲਿਪੀ ਅੰਤਰ ਕੀਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਮੁੱਚੀ ਬਾਣੀ ਦਾ?
ਹਾਂਜੀ, ਇਹ 6 ਭਾਸ਼ਾ ਟੋਟਲ ਹੋਈਆਂ ਜੀ।
ਕਿਆ ਬਾਤ ਹੈ।
ਬੰਗਾਲੀ, ਗੁਜਰਾਤੀ, ਉੜੀਆ, ਮਲਿਆਲਮ, ਤੇਲਗੂ ਅਤੇ ਕੰਨੜ,
ਇਹਨਾਂ ਸਾਰੀਆਂ ਭਾਸ਼ਾਵਾਂ ਦੇ ਵਿੱਚ ਤੁਸੀਂ ਪੂਰਾ ਗੁਰੂ ਗ੍ਰੰਥ ਸਾਹਿਬ ਕੀਤਾ ਕਿ ਕੁਝ ਕੁਝ ਬਾਣੀਆਂ ਕੀਤੀਆਂ ਹਨ?
ਸਾਰੀਆਂ ਭਾਸ਼ਾ ਵਿੱਚ। ਜੀ ਜੀ ਜੀ। ਨਹੀਂ ਨਹੀਂ, ਸਾਰਾ ਪੂਰਾ ਗੁਰੂ ਗ੍ਰੰਥ ਸਾਹਿਬ ਤੁਹਾਡੇ।
ਕਿਆ ਬਾਤ ਹੈ।
ਉਹਦੇ ਨਾਲ ਫਿਰ ਦਸਮ ਬਾਣੀ, ਦਸਮ ਗ੍ਰੰਥ ਦੀਆਂ ਬਾਣੀਆਂ ਵੀ ਨਾਲ ਕੀਤੀਆਂ ਹੈ। ਅਕਾਲ ਉਸਤਤ ਹੈ, ਬਚਿੱਤਰ ਨਾਟਕ ਹੈ, ਜਾਪ ਸਾਹਿਬ ਹੈ, ਸਵਈਏ ਹੈ।
ਜੇਕਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀਏ, ਸਮੁੱਚੇ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੀਏ, ਸਮੁੱਚੇ ਗੁਰੂ ਗ੍ਰੰਥ ਸਾਹਿਬ ਦੇ ਜਿਹੜਾ ਤੁਸੀਂ ਲਿਪੀਅੰਤਰਨ ਕੀਤਾ ਹੈ, ਕਿੰਨੇ ਵੋਲੀਅਮ 'ਚ ਤਿਆਰ ਕੀਤਾ ਇਸ ਗ੍ਰੰਥ ਨੂੰ?
ਜੀ। ਨਹੀਂ ਬੋਲੇ, ਉਹ ਇੱਕੋ ਹੀ ਵੋਲੀਅਮ ਹੈ ਸਾਰੀ, ਮਤਲਬ ਜਿਸ ਤਰ੍ਹਾਂ ਪੂਰਾ ਆਪਣਾ ਗੁਰੂ ਗ੍ਰੰਥ ਸਾਹਿਬ ਹੁੰਦਾ ਉਸੇ ਤਰ੍ਹਾਂ ਹੀ ਹੈ। ਉਹਨੂੰ ਅਗਰ ਆਪਾਂ ਸਪਲਿਟ ਕਰਨਾ ਚਾਹੀਏ, ਆਪਾਂ ਕਰ ਸਕਦੇ ਬਾਅਦ 'ਚੋਂ, ਜਿੱਦਾਂ ਆਪਾਂ ਸੈਂਚੀਆਂ ਬਣਾਉਂਦੇ ਹਾਂ, ਸੈਂਚੀਆਂ ਬਣਾਈਆਂ ਜਾ ਸਕਦੀਆਂ ਉਹ ਬਾਅਦ 'ਚ ਇਹਨਾਂ ਨੂੰ ਅਲੱਗ ਅਲੱਗ। ਜਿੱਦਾਂ ਕਿ ਗੁਰੂ ਗ੍ਰੰਥ ਸਾਹਿਬ ਮੇਰਾ ਖਿਆਲ ਹੈ ਇਹ ਦੂਸਰੀ ਭਾਸ਼ਾ ਵਿੱਚ ਇਸ ਤਰ੍ਹਾਂ ਪੂਰਾ ਨਹੀਂ ਰੱਖਦੇ ਮੇਰੇ ਖਿਆਲ 'ਚ, ਸੈਂਚੀਆਂ ਬਣਾ ਕੇ ਰੱਖਦੇ ਆ।
ਜੀ ਬਿਲਕੁਲ ਤੁਹਾਡੀ ਗੱਲ ਸਹੀ ਹੈ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਇੱਥੇ ਇੱਕ ਹੋਰ ਅਹਿਮ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗਾ। ਜਦੋਂ ਅਸੀਂ ਸਿਜਦਾ ਕਰਾਂਗੇ, ਉਸ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਰਾਂਗੇ ਜਿਹੜਾ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਗੁਰਮੁਖੀ ਲਿਪੀ ਵਿੱਚ ਤਿਆਰ ਹੈ।
ਜੀ
ਸਿਜਦਾ, ਪ੍ਰਕਾਸ਼ ਕਰਨਾ, ਸੁਖਾਸਨ ਕਰਨਾ ਉਸੇ ਗੁਰੂ ਗ੍ਰੰਥ ਸਾਹਿਬ ਦਾ ਹੋਵੇਗਾ ਜਿਹੜਾ ਗੁਰੂ ਗ੍ਰੰਥ ਸਾਹਿਬ ਗੁਰਮੁਖੀ ਲਿਪੀ ਵਿੱਚ ਹੋਵੇਗਾ।
ਜੀ
ਜਿਹੜੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਅਦਰ ਲੈਂਗੁਏਜ ਵਿੱਚ ਸਾਡੇ ਸਾਹਮਣੇ ਆਉਂਦੇ ਨੇ, ਜਿਵੇਂ ਸਰਦਾਰ Surinderjit Singh ਨੇ ਉੜੀਆ ਭਾਸ਼ਾ 'ਚ ਤਿਆਰ ਕੀਤਾ ਹੈ, ਤੇਲਗੂ ਭਾਸ਼ਾ 'ਚ ਤਿਆਰ ਕੀਤਾ ਹੈ, ਮਲਿਆਲਮ ਭਾਸ਼ਾ 'ਚ ਤਿਆਰ ਕੀਤਾ, ਹੋਰ 6 ਭਾਸ਼ਾਵਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਸਮੁੱਚੀ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਨੂੰ ਤਿਆਰ ਕੀਤਾ ਹੈ। ਅਸੀਂ ਉਹਨਾਂ ਦਾ ਪ੍ਰਕਾਸ਼ ਨਹੀਂ ਕਰ ਸਕਦੇ, ਸੁਖਾਸਨ ਨਹੀਂ ਕਰ ਸਕਦੇ, ਸਿਜਦਾ ਨਹੀਂ ਕਰ ਸਕਦੇ, ਪਰ Gurbani ਪੜ੍ਹ ਸਕਦੇ ਹਾਂ, Gurbani ਨਾਲ ਆਪਣੀ ਸਾਂਝ ਪੈਦਾ ਕਰ ਸਕਦੇ ਹਾਂ, ਕਿਉਂਕਿ ਉਸ ਲਿਪੀ ਦੇ ਵਿੱਚ ਉਸ ਇਲਾਕੇ ਦੀ ਲਿਪੀ ਹੈ, ਉਸ ਇਲਾਕੇ ਦੀ ਬੋਲੀ ਹੈ, ਉੱਥੇ ਵੀ ਸਿੱਖ ਵਸਦੇ ਨੇ, ਉਹ Gurbani ਨਾਲ ਆਪਣਾ ਰਿਸ਼ਤਾ ਕਾਇਮ ਕਰ ਸਕਦੇ ਨੇ। Surinderjit Singh ji, ਅਕਸਰ ਅਸੀਂ ਵੇਖਦੇ ਹਾਂ ਜਦੋਂ ਇਹ ਕਾਰਜ ਕੀਤਾ ਜਾਂਦਾ ਹੈ, ਕਾਰਜ ਜਥੇਬੰਦੀ ਦਾ ਹੈ, ਤੁਸੀਂ ਨਿਵੇਕਲਾ ਕਾਰਜ ਕੀਤਾ, ਸਤਿਗੁਰ ਨੇ ਤੁਹਾਡੇ ਤੋਂ ਸੇਵਾ ਲਈ, ਬਟ ਜਿਹੜੀਆਂ ਅਦਰ ਲੈਂਗੁਏਜ ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤਿਆਰ ਕੀਤਾ ਹੈ, ਹੁਣ ਉਹਨਾਂ ਲੈਂਗੁਏਜ ਵਿੱਚ ਜੇਕਰ ਅਰਥ ਕਰਨੇ ਹੋਣ, ਕਿਉਂਕਿ ਸਾਡੇ ਕੋਲ ਇੱਕ ਨਹੀਂ ਅਨੇਕਾਂ ਸਟੀਕ ਨੇ ਜਿੱਥੋਂ ਕਿ ਸਿੱਖ ਸੰਗਤ Gurbani ਪੜ੍ਹਦੀ ਹੈ ਤੇ ਨਾਲ ਉਹਨਾਂ ਦੇ ਅਰਥ ਜਾਣਨ ਦੀ ਵੀ ਕੋਸ਼ਿਸ਼ ਕਰਦੀ ਹੈ, ਕਿ ਅਦਰ ਲੈਂਗੁਏਜ ਵਿੱਚ ਤਿਆਰ ਕੀਤੇ ਹੋਏ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਕੀ ਅਰਥਾਂ ਸਹਿਤ ਵੀ ਬਾਣੀ ਪੜ੍ਹੇ ਜਾਣਗੇ?
ਜੀ।
ਇਹਦੇ ਬਾਰੇ ਵੀ ਤੁਸੀਂ ਕੋਈ ਕਾਰਜ ਬਾਰੇ ਸੋਚਿਆ ਜਾਂ ਕੋਈ ਪ੍ਰੋਜੈਕਟ ਲਿਖਿਆ?
ਇਹਦੇ ਬਾਰੇ ਮੈਂ ਇੱਕ ਸੁਜੈਸ਼ਨ ਦਿੱਤਾ ਸੀਗਾ, ਆਪਣੇ ਕਮੇਟੀ ਨੂੰ ਵੀ ਚਿੱਠੀ ਪਾਈ ਸੀ ਕਿ ਆਪਾਂ ਇਹ ਇੱਕ ਬੰਦੇ ਦਾ ਕੰਮ ਨਹੀਂ ਹੈ।
ਜੀ ਬਿਲਕੁਲ ਜੀ।
ਜਿੰਨੇ ਵੀ ਸਟੇਟਸ ਹੈਗੀਆਂ, ਜਿੰਨੀਆਂ ਲੈਂਗੁਏਜ ਅਲੱਗ-ਅਲੱਗ ਇੱਥੇ ਹੈਗੀਆਂ ਆ, ਹਰੇਕ ਸਟੇਟ ਦਾ ਇੱਕ ਪੈਨਲ ਬਣਾਇਆ ਜਾਏ। ਉਹ ਪੈਨਲ ਵਿੱਚ 4-5 ਬੰਦੇ ਹੋਣ ਜਿਹੜੇ ਕਿ ਇੰਟੈਲੈਕਚੁਅਲਸ, ਕੁਛ ਉੱਧਰ ਲੈਂਗੁਏਜ ਉੱਥੇ ਦੀ ਲੋਕਲ ਲੈਂਗੁਏਜ ਵਾਲੇ ਹੋਣ, ਕੁਛ ਆਪਣੇ ਹੋਣ ਜਿਹੜੇ ਕਿ Gurbani ਦੇ ਨਾਲ ਨਾਲ ਲੋਕਲ ਲੈਂਗੁਏਜ ਜਾਣਦੇ ਆ।
ਬਿਲਕੁਲ ਜੀ।
ਅਤੇ ਜਿੰਨਾ ਚਿਰ Gurbani ਪੜ੍ਹ ਕੇ ਲੋਕਲ ਲੈਂਗੁਏਜ ਨਹੀਂ ਜਾਣਦਾ, ਉਹਦਾ ਅਰਥ ਉਹ ਕੀ ਸਹੀ ਲਿਖਿਆ ਉਹਨੇ, ਗਲਤ ਲਿਖਿਆ, ਉਹ ਜਦੋਂ ਪੜ੍ਹ ਕੇ ਸੁਣਾ ਤੁਹਾਨੂੰ ਪਤਾ ਨਹੀਂ ਲੱਗਿਆ ਕੀ ਉਹਨੇ ਲਿਖਿਆ ਹੈ।
ਬਿਲਕੁਲ
ਹੁਣ ਮੈਂ ਸਪੋਜ਼ ਇੱਕ ਉੜੀਆ ਦੀ ਗੱਲ ਕਰ ਰਿਹਾ, ਮੈਂ ਆਪਣੀ ਉੜੀਆ ਵਿੱਚ ਅਗਰ ਮੈਂ ਕੁਛ ਅਰਥ ਕੀਤਾ ਹੈ ਉਹਦਾ ਜਾਂ ਹੋਰ ਕਿਸੇ ਨੇ ਕੀਤਾ ਹੈ, ਅਗਰ ਉਹ ਤੁਹਾਨੂੰ ਦੱਸ ਰਿਹਾ, ਅਗਰ ਤੁਸੀਂ ਸਮਝ ਨਹੀਂ ਸਕੇ ਤਾਂ ਤੁਹਾਨੂੰ ਕੀ ਪਤਾ ਕਿ ਉਹ ਗਲਤ ਹੈ ਕਿ ਸਹੀ ਹੈ।
ਬਿਲਕੁਲ ਜੀ।
ਉਹ ਅਗਰ ਪੜ੍ਹ ਰਿਹਾ ਹੈ, ਤੁਸੀਂ ਸਮਝ ਰਹੇ ਹੋ, ਤੁਹਾਨੂੰ Gurbani ਦਾ ਪਤਾ ਹੈ, Gurbani ਦਾ ਅਰਥ ਸਹੀ ਪਤਾ ਹੈ, ਜੋ ਤੁਸੀਂ ਲਿਖਿਆ ਹੋਇਆ ਉਹਨੂੰ ਪੜ੍ਹਿਆ ਹੋਇਆ ਕਿ ਇਸ ਚੀਜ਼ ਦਾ ਅਰਥ ਆਹ ਹੋਣਾ ਚਾਹੀਦਾ ਹੈ, ਉਹ ਤੁਹਾਨੂੰ ਸੁਣਾ ਰਿਹਾ ਆ, ਤੁਸੀਂ ਸਮਝ ਗਏ ਠੀਕ ਲਿਖਿਆ, ਫਿਰ ਤੁਸੀਂ ਕਹਿ ਸਕਦੇ ਹੋ ਕਿ ਉਹ ਅਰਥ ਸਹੀ ਹੈ।
ਜੀ।
ਅਗਰ ਤੁਸੀਂ ਉਹ ਲੈਂਗੁਏਜ ਜਿਹੜੀ ਉਹ ਪੜ੍ਹ ਰਿਹਾ ਤੁਹਾਨੂੰ ਸਮਝ ਨਹੀਂ ਆਉਂਦੀ, ਤੁਸੀਂ ਨਹੀਂ ਕਹਿ ਸਕੋਗੇ ਉਹ ਗਲਤ ਲਿਖਿਆ ਕਿ ਸਹੀ ਲਿਖਿਆ।
ਜੀ ਬਿਲਕੁਲ।
ਇਸ ਕਰਕੇ ਇੱਕ ਉਹ ਬੰਦਾ ਚਾਹੀਦਾ ਜਿਹੜਾ Gurbani ਦੇ ਨਾਲ ਲੋਕਲ ਲੈਂਗੁਏਜ ਜਾਣਦਾ ਹੋਵੇ, ਸਮਝ ਸਕਦਾ ਹੋਵੇ, ਪਲੱਸ ਉਹ ਲੋਕਲ ਲੈਂਗੁਏਜ ਵਾਲੇ ਇੰਟੈਲੈਕਚੁਅਲ ਚਾਹੀਦੇ ਜਿਹੜੇ ਕਿ ਲੋਕਲ ਲੈਂਗੁਏਜ ਲਿਖ ਸਕਣ ਸਾਰਾ।
ਯਾਨੀ ਕਿ ਕਮੇਟੀ ਇਹ ਪੈਨਲ ਤਿਆਰ ਕਰੇ ਸਾਰਾ।
ਅਸੀਂ ਹੁਣ ਜਿੱਦਾਂ ਉਹਨਾਂ ਨੂੰ ਸਭ ਉੜੀਆ 'ਚ ਕਰਨਾ ਹੈ, ਹੁਣ ਮੈਂ ਕੀ ਕਰਾਂਗਾ, ਮੈਨੂੰ ਗੁਰਮੁਖੀ ਆਉਂਦੀ ਹੈ, ਉੜੀਆ ਆਉਂਦੀ ਹੈ, ਮੈਂ ਉਹ ਗੁਰਮੁਖੀ ਦਾ ਅਰਥ ਪੜ੍ਹ ਕੇ ਉਹਨੂੰ ਦੱਸਾਂਗਾ ਉੜੀਆ ਦੇ ਵਿੱਚ ਵੀ ਆਹ ਲਿਖਣਾ ਹੈ, ਉਹ ਉੜੀਆ ਵਿੱਚ ਲਿਖ ਲਏਗਾ ਉਹ, ਤੇ ਉਹ ਮੈਂ ਲਿਖ ਨਹੀਂ ਸਕਦਾ।
ਜੀ। ਬਿਲਕੁਲ ਜੀ। ਬਟ ਅੱਗੋਂ ਪੜ੍ਹਨ ਵਾਲਿਆਂ ਨੂੰ ਜੇ ਆਉਂਦੀ ਹੋਏਗੀ ਤਾਂ ਹੀ ਉਹ।
ਹਾਂ, ਅਤੇ ਉਹ ਨਹੀਂ ਉੜੀਆ ਵਿੱਚ ਪੂਰਾ ਅਰਥ ਲਿਖ ਦੇਗਾ ਉਹ, ਅਤੇ ਉਹ ਅਰਥ ਵਿੱਚ ਉੜੀਆ 'ਚ ਲਿਖ ਦੇਗਾ, ਉਹ ਜੋ ਮੈਂ ਬੋਲਿਆ ਉਹ ਹੀ ਲਿਖੇਗਾ ਉਹ,
ਜੀ ਬਿਲਕੁਲ ਜੀ।
ਗਲਤ ਨਹੀਂ ਲਿਖੇਗਾ। ਫਿਰ ਉਹ ਉਸ ਤੋਂ ਬਾਅਦ ਫਿਰ ਉਹ ਜਦੋਂ ਮੈਨੂੰ ਪੜ੍ਹ ਕੇ ਸੁਣਾਏਗਾ, ਮੈਂ ਦੇਖਾਂਗਾ ਉਹਨੂੰ ਸਹੀ ਲਿਖਿਆ ਹੈ ਕਿ ਨਹੀਂ, ਫਿਰ ਉਹ ਔਥੈਂਟੀਕੇਸ਼ਨ ਹੋਏਗਾ ਉਹ। ਇਹ ਚੀਜ਼ਾਂ ਹਰੇਕ ਸਟੇਟ ਜਿੰਨੀਆਂ ਹੈਗੀਆਂ ਆ, ਤੇਲਗੂ ਹੈ, ਮਲਿਆਲਮ ਹੈ, ਬੰਗਾਲੀ ਹੈ, ਗੁਜਰਾਤੀ ਹੈ, ਉੜੀਆ ਤਾਂ ਚਲੋ ਅਸੀਂ ਮੈਨੇਜ ਕਰ ਲਵਾਂਗੇ, ਸਾਡਾ ਲੋਕਲ ਹੈਗਾ।
ਕਿਆ ਬਾਤ। ਬਿਲਕੁਲ ਜੀ।
ਬਾਕੀ ਸਟੇਟ ਜਿਹੜੀਆਂ ਉਹ ਹੁਣ ਐਕਚੁਅਲੀ ਬਿਲਕੁਲ, ਉਹ ਹੁਣ ਐਕਚੁਅਲੀ ਮੇਰਾ ਇਕੱਲੇ ਦਾ ਕੰਮ ਨਹੀਂ ਹੈ ਇਹ ਇੱਕ ਬਹੁਤ ਹਾਈ ਲੈਵਲ ਦਾ ਕੰਮ ਹੈ।
ਜਿੱਥੇ ਜਿਹੜੀ ਲੈਂਗੁਏਜ ਬੋਲੀ ਜਾਂਦੀ ਹੈ।
ਅਸੀਂ ਇੱਕ ਛੋਟਾ ਜਿਹਾ ਯੂਨਿਟ ਹੈ, ਇੱਕ ਸਿੰਗਲ ਪਰਸਨ ਮੈਂ।
ਨਹੀਂ, ਬਿਲਕੁਲ ਤੁਸੀਂ ਜਿਹੜਾ ਕਾਰਜ ਕੀਤਾ ਹੈ ਛੋਟਾ ਕਾਰਜ ਨਹੀਂ, ਨਿਵੇਕਲਾ ਕਾਰਜ ਹੈ। ਸ਼ਾਇਦ ਤੁਹਾਡੇ ਕਾਰਜ ਨੂੰ ਵੇਖ ਕੇ ਵੱਖ-ਵੱਖ ਜਿਹੜੇ ਸਟੇਟਸ ਨੇ, ਜਿੱਥੇ ਵੀ ਸਾਡੇ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠੇ ਨੇ, ਉਹਨਾਂ ਅੰਦਰ ਇੱਕ ਜਾਗਰਤੀ ਪੈਦਾ ਹੋਵੇ ਵੀ ਅਸੀਂ ਵੀ ਆਪਣੀ ਨੌਜਵਾਨ ਪਨੀਰੀ ਨੂੰ ਜੋੜਨ ਵਾਸਤੇ ਆਪਣੀ ਲੈਂਗੁਏਜ ਵਿੱਚ Gurbani ਲਿਪੀਅੰਤਰ ਕਰੀਏ ਤੇ ਘਰ ਘਰ Gurbani ਪਹੁੰਚਾਈਏ।
ਜੀ।
ਇੱਥੇ ਮੈਂ ਬੇਨਤੀ ਕਰਨਾ ਚਾਹਾਂਗਾ, ਜਿਹੜੀਆਂ ਵੀ ਅਦਰ ਸਟੇਟ ਵੀ ਸਾਡੀਆਂ ਜਥੇਬੰਦੀਆਂ ਨੇ, ਜੇਕਰ ਉਹਨਾਂ ਦੇ ਕੋਲ ਪਾਵਰ ਹੈ ਤੇ ਉਹ ਸ਼੍ਰੋਮਣੀ ਕਮੇਟੀ ਤੱਕ ਪਹੁੰਚ ਕਰਨ, ਦਿੱਲੀ ਸਿੱਖ Gurdwara ਪ੍ਰਬੰਧਕ ਕਮੇਟੀ ਤੱਕ ਪਹੁੰਚ ਕਰਨ, ਤਾਂ ਜੋ ਇਹ ਨਿਵੇਕਲਾ ਕਾਰਜ ਕੀਤਾ ਜਾਵੇ। ਹੋਵੋ ਇਕੱਤਰ, ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ ਵਾਲਾ ਸਿਧਾਂਤ ਕਾਇਮ ਕਰਕੇ ਅਸੀਂ ਇਕੱਠੇ ਹੋ ਕੇ ਵੱਖ-ਵੱਖ ਰਾਜਾਂ ਦੇ ਵਿੱਚ Gurbani ਨੂੰ ਉਸ ਲਿਪੀ ਦੇ ਵਿੱਚ ਲਿਪੀਅੰਤਰ ਕਰਕੇ ਘਰ ਘਰ Gurbani ਦੀ ਗੱਲ ਕਰੀਏ, ਘਰ ਘਰ Gurbani ਪਹੁੰਚਾਈਏ। Surinderjit Singh ji, ਅਕਸਰ ਵੇਖਿਆ ਜਾਂਦਾ ਹੈ ਜਿਨ੍ਹਾਂ ਵਾਸਤੇ ਇਹ ਕਾਰਜ ਕੀਤਾ ਜਾਂਦਾ ਹੈ, ਕੀ ਉੱਥੋਂ ਦੀ ਸੰਗਤ ਇਸ ਕਾਰਜ ਨੂੰ ਸਿੱਧ ਹੁੰਦੀ ਹੈ, ਜਿਸ ਕਾਰਜ ਵਾਸਤੇ ਖੁਸ਼ੀ ਮਹਿਸੂਸ ਕਰਦੀ ਹੈ, ਉਸ ਕਾਰਜ ਨੂੰ ਅੰਗੀਕਾਰ ਕਰਦੀ ਹੈ?
ਸਭ ਤੋਂ ਵੱਡੀ ਸਾਡੀ ਪ੍ਰੋਬਲਮ ਪਹਿਲੇ ਕੀ ਹੁੰਦੀ, ਜਿਹੜੀ ਹੁਣ ਨਵੀਂ ਪੀੜ੍ਹੀ ਆ ਰਹੀ ਹੈ ਨਾ, ਉਹ Gurbani ਸੋਰੀ ਗੁਰਮੁਖੀ ਤੋਂ ਕਾਫੀ ਘਟਦੀ ਜਾ ਰਹੀ ਹੈ।
ਜੀ
ਪੜ੍ਹਨ ਦੀ ਸੁਵਿਧਾ ਨਹੀਂ ਮਿਲਦੀ ਉਹਨਾਂ ਨੂੰ, ਜਾਂ ਉਹ ਪੜ੍ਹ ਨਹੀਂ ਸਕ ਰਹੇ, ਟਾਈਮ ਨਹੀਂ ਹੁੰਦਾ, ਕਈ ਕਈ ਚੀਜ਼ਾਂ ਹੁੰਦੀਆਂ ਇਹਦੇ ਵਿੱਚ।
ਜੀ।
ਸਭ ਤੋਂ ਪਹਿਲਾਂ ਉਪਰਾਲਾ ਹੁੰਦਾ ਆਪਣੇ ਕਿ ਗੁਰਦੁਆਰੇ ਜਿਹੜੇ ਆ ਉਹਨਾਂ ਵੱਲੋਂ ਇੱਕ ਉਪਰਾਲਾ ਹੁੰਦਾ ਕਿ ਗੁਰਮੁਖੀ ਦਾ ਉੱਥੇ ਹਮੇਸ਼ਾ ਇੱਕ ਕਲਾਸ ਚੱਲਦੀ ਰਹੇ।
ਪੰਜਾਬ ਤੋਂ ਬਾਅਦ ਜਿਹੜੇ ਰਾਜ ਨੇ, ਪੰਜਾਬ ਤੋਂ ਜਿਹੜੇ ਵੱਖਰੇ ਰਾਜ ਨੇ, ਉਹ ਉੱਥੇ ਕੇਵਲ ਗੁਰਦੁਆਰੇ ਹੀ ਨੇ ਜਿਹੜੇ ਸਿੱਖੀ ਦਾ ਕੇਂਦਰ, ਸਿੱਖੀ ਦਾ ਸੋਮਾ ਕਹੇ ਜਾਂਦੇ ਨੇ।
ਜੀ ਜੀ ਜੀ। ਇੱਕ ਉਹ ਹੋਰ ਤਾਂ ਕੋਈ ਚਾਰਾ ਨਹੀਂ ਉੱਥੇ ਉਹਨਾਂ ਕੋਲ, ਸਿਰਫ Gurdwara ਇੱਕ ਹੈ ਜਿੱਥੇ ਸਿੱਖੀ ਦਾ ਪ੍ਰਚਾਰ ਅਤੇ ਪ੍ਰਸਾਰ ਕਰ ਸਕਦੇ, ਗੁਰਮੁਖੀ ਦਾ ਪ੍ਰਸਾਰ ਕਰ ਸਕਦੇ।
ਬਿਲਕੁਲ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ।
ਹੋਰ ਕਿਤੇ ਤੁਸੀਂ ਕਹੋਗੇ ਪਰਸਨਲੀ ਕੁਛ ਉਹਨਾਂ ਤੁਹਾਡੇ ਕੋਲੋਂ ਉਪਰਾਲਾ ਨਹੀਂ ਹੋ ਸਕਦਾ, ਜਾਂ ਕਰਨਗੇ ਤਾਂ ਬਹੁਤ ਹਾਈ ਪੱਧਰ 'ਤੇ ਕਰਨਾ ਪਏਗਾ, ਨਹੀਂ ਤਾਂ ਨਹੀਂ ਕਰ ਸਕਦੇ।
ਨਹੀਂ ਹੋ ਸਕਦਾ ਜੀ।
ਅਤੇ ਜੋ ਵੀ ਉਪਰਾਲਾ ਗੁਰਦੁਆਰੇ ਵੱਲੋਂ ਕੀਤਾ ਜਾ ਸਕਦਾ। ਉੱਥੇ ਮੇਰੀ ਜੋ ਵੀ ਸੰਗਤਾਂ ਦੇਖ ਰਹੀਆਂ ਸਾਰਿਆਂ ਨੂੰ ਬੇਨਤੀ ਹੈ, ਹਰੇਕ ਗੁਰਦੁਆਰੇ ਵਿੱਚ ਘੱਟ ਤੋਂ ਘੱਟ ਹੋਰ ਕੁਛ ਨਹੀਂ, ਸੰਡੇ ਨੂੰ ਇੱਕ ਐਤਵਾਰ ਦੇ ਦਿਨ ਇੱਕ ਗੁਰਮੁਖੀ ਦੀ ਕਲਾਸ ਘੱਟ ਤੋਂ ਘੱਟ ਜ਼ਰੂਰ ਹੋਣੀ ਚਾਹੀਦੀ ਹੈ।
ਜੀ, ਬਿਲਕੁਲ ਜੀ,
ਅਤੇ ਉਹ ਮਾਂ ਪਿਓ ਨੂੰ ਵੀ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਉੱਥੇ ਭੇਜਣ ਅਤੇ ਗੁਰਮੁਖੀ ਸਿੱਖਣ। ਅਤੇ ਕਈ ਤਰ੍ਹਾਂ ਦੀਆਂ ਔਕੜਾਂ ਆਉਂਦੀਆਂ ਕਿ ਗੁਰਮੁਖੀ ਨਹੀਂ ਬੰਦਾ ਸਿੱਖ ਸਕਦਾ, ਉਹ ਚੀਜ਼ ਇਹ ਜਿਹੜੀ ਚੀਜ਼ ਉਹ ਉਹਦੇ ਕੰਮ ਆਉਂਦੀ ਹੈ ਫਿਰ।
ਬਿਲਕੁਲ ਤੁਹਾਡੀ ਗੱਲ ਸਹੀ ਹੈ।
ਜੀ
ਕੁਝ ਸਮਾਂ ਪਹਿਲਾਂ ਸਾਡੇ ਤਖਤ ਸਾਹਿਬਾਨਾਂ ਤੋਂ ਇੱਕ ਸੰਦੇਸ਼ ਜਾਰੀ ਹੋਇਆ ਸੀਗਾ, ਆਪਣੇ ਘਰਾਂ ਵਿੱਚ ਜੂੜਾ ਤੇ ਊੜਾ ਸਾਂਭ ਲਓ, ਜੇਕਰ ਜੂੜਾ ਸਾਂਭਿਆ ਗਿਆ ਤੇ ਕਲਗੀਧਰ ਪਾਤਸ਼ਾਹ ਦੀ ਸਿੱਖੀ ਸਾਂਭੀ ਜਾਏਗੀ, ਜੇਕਰ ਊੜਾ ਸਾਂਭਿਆ ਗਿਆ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਪੜ੍ਹਨ ਯੋਗ ਹੋ ਜਾਓਗੇ।
ਜੀ ਹਾਂਜੀ।
ਸ਼ਾਇਦ ਇਸੇ ਮਕਸਦ ਨੂੰ ਲੈ ਕੇ ਅੱਜ ਵੱਖ-ਵੱਖ ਰਾਜਾਂ ਦੇ ਵਿੱਚ ਸਾਨੂੰ ਲੋੜ ਹੈ ਹਮਲਾ ਮਾਰਨ ਦੀ, ਤਾਂ ਜੋ Gurbani ਨਾਲ ਜੁੜਿਆ ਜਾ ਸਕੇ। Surinderjit Singh ji, ਅਕਸਰ ਇਹ ਵੇਖਣ ਨੂੰ ਮਿਲਦਾ ਹੈ ਕਿ ਜਦੋਂ ਅਸੀਂ ਨੌਜਵਾਨਾਂ ਵਾਸਤੇ ਕਾਰਜ ਕਰਦੇ ਹਾਂ, ਜਿਹੜੇ ਨੌਜਵਾਨ ਕੌਮ ਦੇ ਲਈ ਭਾਵੇਂ ਪੰਜਾਬ ਦੇ ਵਿੱਚ ਨੇ ਭਾਵੇਂ ਪੰਜਾਬ ਤੋਂ ਬਾਹਰ ਨੇ, ਜਿਨ੍ਹਾਂ ਅੰਦਰ ਦਰਦ ਹੈ ਕੌਮ ਦੇ ਸਿਧਾਂਤਾਂ ਨੂੰ ਜਾਣਨ ਦੀ, ਕੌਮ ਪ੍ਰਤੀ ਆਪਣਾ ਸਮਰਪਣ ਕਰਨ ਦੀ, ਉਹ ਤਾਂ ਬੜੀ ਜਲਦੀ ਜੁੜ ਜਾਂਦੇ ਨੇ ਇਸ ਕਾਰਜ ਵਾਸਤੇ। ਬਟ ਅੱਜ ਦਾ ਯੂਥ ਸਾਡਾ, ਅੱਜ ਦਾ ਨੌਜਵਾਨ Gurbani ਤੋਂ ਬਹੁਤ ਟੁੱਟ ਰਿਹਾ ਹੈ, ਗੁਰੂ ਘਰ ਤੋਂ ਬਹੁਤ ਦੂਰ ਜਾ ਰਿਹਾ ਹੈ। ਕਾਰਨ ਕੀ ਹੈ ਇਹਦਾ?
ਕਾਰਨ ਕੋਈ ਇੱਕ ਤਾਂ ਜਿਹੜਾ ਆਪਣੇ ਸਮਾਜਿਕ ਕਦਰਾਂ ਜਿਹੜੀਆਂ ਹੋ ਗਈਆਂ ਉਹ ਕਾਫੀ ਚੇਂਜ ਹੋ ਗਈਆਂ ਪਹਿਲੇ ਨਾਲੋਂ।
ਜੀ ਜੀ
ਸਭ ਤੋਂ ਜ਼ਿਆਦਾ ਮੈਨੂੰ ਜੋ ਲੱਗ ਰਿਹਾ ਹੈ, ਜਿਹੜਾ ਆਪਣਾ ਮੀਡੀਆ ਹੈ ਨਾ, ਕੁਛ ਆਹ TV media ਹੈ ਅਤੇ ਹੋਰ ਸਿਨੇਮਾ ਮੀਡੀਆ ਹੈ, ਜੋ ਵੀ ਹੈ, ਇਹਨਾਂ ਦਾ ਕਾਫੀ ਅਸਰ ਹੋ ਰਿਹਾ ਹੈ ਯੂਥ ਦੇ ਉੱਪਰ।
ਜੀ। ਹੂੰ ਜੀ, ਬਿਲਕੁਲ। ਯਾਨੀ ਕਿਤੇ ਨਾ ਕਿਤੇ ਅੱਜ ਦੇ ਆਧੁਨਿਕ ਯੁੱਗ ਵੱਲ ਸਾਡਾ ਯੂਥ ਜਾ ਰਿਹਾ ਹੈ, ਬਟ ਜਿਹੜੀ ਸਾਡੀਆਂ ਪਰੰਪਰਾਵਾਂ ਸੀ, ਸਾਡੀ ਜਿਹੜੀ ਸੰਪਰਦਾ ਸੀਗੀ, ਇਹ ਤੋਂ ਕਿਤੇ ਨਾ ਕਿਤੇ ਮੁੱਖ ਮੋੜਿਆ ਜਾ ਰਿਹਾ।
ਇਸ ਮੇਨ ਕਾਰਨ ਮੈਨੂੰ ਇਹੀ ਲੱਗ ਰਿਹਾ ਕਿ ਉਹ ਆਪਣਾ ਜਿਹੜਾ ਅਸੀਂ ਐਡਵਰਟਾਈਜ਼ਮੈਂਟ ਜਿਹੜੀ ਇੱਕ ਚੱਲਦੀ ਰਹਿੰਦੀ ਹੈ ਨਾ ਹਮੇਸ਼ਾ ਰੈਗੂਲਰ, ਉਹਦਾ ਕਿਸੇ ਨਾ ਕਿਤੇ ਅਸਰ ਤੁਹਾਡੇ ਉੱਤੇ ਹੁੰਦਾ ਹੀ ਰਹੇਗਾ।
ਬਿਲਕੁਲ, ਕਿਆ ਬਾਤ ਹੈ।
ਇੱਕ ਚੀਜ਼ ਨੂੰ ਅਸੀਂ ਅਗਰ ਕਹਿੰਦੇ ਹਾਂ ਨਹੀਂ ਆਹ ਇੱਦਾਂ ਹੈਗੀ ਹੈਗੀ ਪਰਮਾਨੈਂਟ ਉਹਦੇ ਦਿਮਾਗ 'ਚ ਵੜ ਜਾਂਦੇ ਹਰ ਵੇਲੇ, ਉਹ ਕਿਤੇ ਨਾ ਕਿਤੇ ਅਸਰ ਕਰੇਗੀ ਨਾ। ਉਹ ਅੱਜ ਨਹੀਂ ਕਰੇਗੀ, ਕੱਲ੍ਹ ਨੂੰ ਕਰੇਗੀ, ਪਰਸੋਂ ਨੂੰ ਕਰੇਗੀ, 6 ਮਹੀਨੇ ਬਾਅਦ ਕਰੇਗੀ, ਉਹ ਅਸਰ ਕਰਦੀ ਕਰਦੀ ਹੈ।
ਬਿਲਕੁਲ ਜੀ, ਬਿਲਕੁਲ ਜੀ
ਇੱਕ ਜਿੱਦਾਂ ਕਹਿੰਦੇ ਨਾ, ਇੱਕ ਝੂਠ ਨੂੰ ਅਗਰ 100 ਵਾਰੀ ਬੋਲਿਆ ਤਾਂ ਸੱਚ ਲੱਗਣ ਲੱਗ ਪੈਂਦਾ ਹੈ।
ਜੀ।
ਉਸੇ ਤਰ੍ਹਾਂ ਹੀ ਹੈ ਇੱਕ, ਯਾਨੀ ਇਹ 'ਚ ਮੀਡੀਆ ਜਿਹੜਾ ਇਹ ਬਹੁਤ ਅਸਰ ਕਰ ਰਿਹਾ।
ਬੱਚੇ, ਛੋਟੇ ਬੱਚੇ, ਉਹਨਾਂ 'ਤੇ ਜ਼ਿਆਦਾ ਅਸਰ ਹੁੰਦਾ ਹੈ, ਉਹ ਬਹੁਤ ਜਲਦੀ ਕਿਸੇ ਚੀਜ਼ ਨੂੰ ਕੈਪਚਰ ਕਰਦੇ ਆ। ਅਤੇ ਹੁਣ ਬਾਹਰ ਜਿਹਨੇ ਵੀ ਅਦਰ ਸਟੇਟ ਵਿੱਚ ਜੀ ਹੈ ਕਿ ਆਪਣੇ ਕੀ ਆ, ਗੁਰਮੁਖੀ ਅਤੇ Gurbani ਦਾ ਅਤੇ ਕੰਟੈਕਟ ਦਾ ਬਹੁਤ ਘੱਟ ਜਾਂਦਾ ਹੈ। ਸਿਰਫ ਇੱਕ Gurdwara ਹੁੰਦਾ ਹੈ ਅਤੇ ਹੋਰ ਕੋਈ ਉਹਨਾਂ ਕੋਲ ਕੰਟੈਕਟ ਨਹੀਂ।
ਬਿਲਕੁਲ ਜੀ,
ਅਗਰ ਗੁਰਦੁਆਰੇ ਵੀ ਨਹੀਂ ਜਾਣਗੇ ਤਾਂ ਫਿਰ ਟੋਟਲੀ ਕੱਟ ਆਫ ਹੋ ਜਾਂਦੇ ਆ।
ਬਿਲਕੁਲ।
ਗੁਰਦੁਆਰੇ ਅਗਰ ਥੋੜ੍ਹਾ ਬਹੁਤ ਉਹਨਾਂ ਜਾਣਾ ਆਉਣਾ ਹੈਗਾ ਉਹਨਾਂ ਦਾ, ਕਿ ਕੁਛ ਥੋੜ੍ਹਾ ਬਹੁਤ ਉਹਨਾਂ ਨੂੰ ਦਿਮਾਗ 'ਚ ਹੁੰਦਾ ਵੀ ਸਾਡੀ ਸਿੱਖੀ ਕੀ ਹੈ,
ਵਿਸ਼ੇਸ਼ ਤੌਰ ਤੇ Gurdwara ਪ੍ਰਬੰਧਕ ਕਮੇਟੀ ਦਾ ਵੀ ਅਹਿਮ ਰੋਲ ਬਣਦਾ ਹੈ ਕਿ ਅਸੀਂ ਇਹੋ ਜਿਹੇ ਕਾਰਜ ਕਰੀਏ, ਇਹੋ ਜਿਹਾ ਪ੍ਰਬੰਧ ਲਿਖੀਏ ਗੁਰੂ ਘਰਾਂ ਦੇ ਵਿੱਚ, ਤਾਂ ਜੋ ਸਾਡਾ ਨੌਜਵਾਨ ਦਾ ਰਿਸ਼ਤਾ ਗੁਰੂ ਘਰ ਨਾਲ ਬਣੇ।
ਉਹਨਾਂ ਦਾ ਜ਼ਿਆਦਾ ਰੋਲ ਹੈ। ਜੀ ਜੀ
ਇੱਕ ਵਾਰ ਨੌਜਵਾਨ ਗੁਰੂ ਘਰ ਵਿੱਚ ਆ ਗਿਆ, ਫਿਰ ਬਾਅਦ ਦੇ ਵਿੱਚ ਉੱਥੋਂ ਦਾ ਮਾਹੌਲ ਹੀ ਨੌਜਵਾਨ ਨੂੰ ਪ੍ਰੇਰਿਤ ਕਰਦਾ ਗੁਰੂ ਘਰ ਵਿੱਚ ਆਉਣ ਦਾ।
ਜੀ। ਉਹੀ ਜੇ ਨਾਲੇ ਸੰਗਤ ਦਾ ਵੀ ਅਸਰ ਕਾਫੀ ਪੈ ਜਾਂਦਾ ਹੈ।
ਸੱਚਮੁੱਚ ਬਿਲਕੁਲ ਜੀ,
ਹੁਣ ਜੇ ਮੈਂ ਇੱਕ ਨੂੰ ਨਾਲ ਲੈ ਕੇ ਜਾ ਰਿਹਾ, ਜਦੋਂ ਚੱਲ ਤੂੰ ਵੀ ਚੱਲ, ਉਹ ਹੌਲੀ ਹੌਲੀ ਉਹ ਵੀ ਨਾਲ ਲੱਗ ਜਾਏਗਾ। ਅਤੇ ਅਗਰ ਉਹ ਕਹਿ ਰਿਹਾ ਨਹੀਂ ਗੁਰਦੁਆਰੇ ਨਹੀਂ ਜਾਣਾ, ਮੈਂ ਵੀ ਉਹਦੇ ਨਾਲ ਬਹਿ ਜਾਵਾਂਗਾ ਤਾਂ ਮੈਂ ਵੀ ਉੱਧਰ ਹੀ ਹੋ ਜਾਏਗਾ। ਇਸ ਤਰ੍ਹਾਂ ਹੁੰਦਾ ਹੈ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ Surinderjit Singh, ਤੁਸੀਂ ਬੜਾ ਵੱਡਾ ਇੱਕ ਅਹਿਮ ਕਾਰਜ ਕੀਤਾ, ਬੜਾ ਆਨੰਦ ਆਇਆ ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ। ਸੱਚਮੁੱਚ ਸਿਜਦਾ ਕਰਨ ਨੂੰ ਚਿੱਤ ਕਰਦਾ ਤੁਹਾਡੇ ਕੀਤੇ ਕਾਰਜ ਨੂੰ। ਤੁਸੀਂ ਜਿੱਥੇ ਅੱਜ ਗੱਲਾਂ ਬਾਤਾਂ ਦੌਰਾਨ ਆਪਣੇ ਕਾਰਜ ਦੇ ਬਾਰੇ ਦੱਸਿਆ, ਉੱਥੇ ਪ੍ਰਬੰਧਕ ਕਮੇਟੀ ਨੂੰ ਵੀ ਹੁਲਾਰਾ ਦਿੱਤਾ ਕਿ ਅਸੀਂ ਆਪਣੇ ਫਰਜ਼ ਨੂੰ ਪਹਿਚਾਨੀਏ, ਆਪਣੀਆਂ ਜ਼ਿੰਮੇਵਾਰੀ ਨੂੰ ਪਹਿਚਾਨੀਏ ਤੇ ਕੌਮ ਪ੍ਰਤੀ ਸਮਰਪਿਤ ਹੋਈਏ। ਸੋ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਇਹ ਸਨ ਜੀ ਸਾਡੇ ਅਤੀ ਸਤਿਕਾਰਯੋਗ ਸਰਦਾਰ Surinderjit Singh ji, ਵਿਸ਼ੇਸ਼ ਤੌਰ ਤੇ ਉੜੀਸਾ ਦੀ ਧਰਤੀ ਤੇ ਰਹਿ ਕੇ ਉੱਥੋਂ ਦੇ ਸਿੱਖ ਸੰਗਤ ਵਾਸਤੇ ਉੱਥੋਂ ਦੀ ਲਿਪੀ ਦੇ ਵਿੱਚ, ਉੱਥੋਂ ਦੀ ਬੋਲੀ ਦੇ ਵਿੱਚ ਸਮੁੱਚੇ ਗੁਰੂ ਗ੍ਰੰਥ ਸਾਹਿਬ ਦਾ ਲਿਪੀਅੰਤਰਨ ਕੀਤਾ। ਇੱਕ ਨਹੀਂ, ਉੱਥੋਂ ਦੀ ਬੋਲੀ ਨਹੀਂ, ਸਗੋਂ ਤੇਲਗੂ, ਮਲਿਆਲਮ, ਇੱਕ ਨਹੀਂ ਅਨੇਕਾਂ ਭਾਸ਼ਾਵਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਲਿਪੀਅੰਤਰਨ ਕਰਕੇ ਸਿੱਖ ਸੰਗਤ ਦੀ ਝੋਲੀ ਪਾਇਆ। ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਜਿਹੜਾ ਇਹ ਕਾਰਜ ਕੀਤਾ, ਇਸ ਕਾਰਜ ਨੂੰ ਘਰ ਘਰ ਸੰਗਤ ਖੁਸ਼ੀ ਨਾਲ ਪੜ੍ਹੇ Gurbani, Gurbani ਨਾਲ ਜੁੜੇ। Surinderjit Singh, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਕੱਢਿਆ ਸਾਡੇ ਸਟੂਡੀਓ ਵਿੱਚ ਆਏ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਆਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।